ਰੇਸ਼ਾ ਜੰਮਦਾ ਤਾਂ ਦਿਮਾਗ 'ਚ ਹੈ ਜੀ, ਸਿਰ 'ਚ ਜੰਮਦਾ ਹੈ, ਸਿਰ 'ਚ ਚਲਾ ਜਾਂਦਾ ਜਾਂ ਗਲੇ 'ਚ ਹੁੰਦਾ ਰੇਸ਼ਾ ਜਾਂ ਛਾਤੀ 'ਚ ਹੁੰਦਾ ਰੇਸ਼ਾ, ਤੇ ਸੁਣਨੋਂ ਬੰਦੇ ਨੂੰ ਬੰਦ ਹੋ ਜਾਂਦਾ ਜੀ।
ਦੇਖੋ, ਜਿਹੜਾ ਰੇਸ਼ੇ ਦਾ ਹੁਣ ਜਿਹੜਾ ਰਸਤਾ ਵਾ ਨੱਕ ਆ, ਰੇਸ਼ੇ ਨੇ ਬਾਹਰ ਇੱਥੋਂ ਦੀ ਆਉਣਾ।
ਠੀਕ ਹੈ।
ਸਾਨੂੰ ਰੇਸ਼ਾ ਜੰਮ ਜੰਮ ਕੇ ਨੱਕ 'ਚ ਬੰਦ ਹੋ ਜਾਂਦਾ, ਸੋਜ ਆ ਜਾਂਦੀ, ਜਿਵੇਂ ਡਾਕਟਰ ਕਹਿੰਦੇ ਹੱਡੀ ਵੱਧ ਗਈ। ਇਹ ਚੀਜ਼ਾਂ ਹੱਡੀ ਦਾ ਨਹੀਂ ਵੱਧਦੀ, ਮੰਨਦੇ ਨਹੀਂ, ਨਾ ਮਾਸ ਵੱਧਦਾ।
ਠੀਕ ਹੈ।
ਵੀ ਵੱਧਦੇ ਕਿ ਰੇਸ਼ਾ ਜੰਮਿਆ ਹੁੰਦਾ। ਅਸੀਂ ਉਹ ਮੈਡੀਸਨ ਨੱਕ ਦੇ ਵਿੱਚ ਲਾਉਨੇ ਆ, ਉਹ ਨੱਕ ਉਦੋਂ ਹੀ ਖੁੱਲ ਜਾਂਦਾ ਘੰਟੇ ਖੰਡ ਦੇ ਵਿੱਚ ਹੀ। ਜਦੋਂ ਨੱਕ ਸਾਡਾ ਬੰਦ ਹੁੰਦਾ, ਰੇਸ਼ੇ ਦਾ ਕਿਸੇ ਪਾਸੇ ਜਾਣਾ ਹੀ ਆ ਨਾ।
ਠੀਕ ਹੈ।
ਕਿਸੇ ਦੇ ਕੰਨਾਂ ਨਹੀਂ ਤੁਰ ਪੈਂਦਾ ਵਾ, ਕਿਸੇ ਦੇ ਗਾਂਹ ਰੇਸ਼ੇ ਦੀ ਗੰਢ ਵੀ ਅੰਦਰ ਬਣ ਜਾਂਦੀ ਆ, ਰਸੌਲੀ ਵੀ ਕਹਿੰਦੇ ਬਣ ਗਈ ਆ, ਕਈਆਂ ਦੇ ਗਲੇ 'ਚ ਹੋ ਜਾਂਦਾ ਰੇਸ਼ਾ, ਗਲੇ ਨੂੰ ਡਿੱਗਣਾ, ਛਾਤੀ ਤੇ ਜਾਣਾ, ਇਹਨੇ ਕਿਸੇ ਪਾਸੇ ਜਾਣਾ ਹੀ ਜਾਣਾ ਵਾ ਰੇਸ਼ੇ ਨੇ। ਵੱਡੀ ਗੱਲ ਇਹ ਵੀ ਜਦੋਂ ਵੀ ਕਿਤੇ ਰੇਸ਼ਾ ਹੁੰਦਾ, ਬੁਖਾਰ ਚੜਦਾ, ਆਪਾਂ ਨੂੰ ਮੈਡੀਸਨ ਕੋਈ ਵੀ ਨਹੀਂ ਲੈਣੀ ਚਾਹੀਦੀ ਦੋ ਤਿੰਨ ਦਿਨ।
ਠੀਕ ਹੈ।
ਉਹਨੂੰ ਵੈਸੇ ਹੀ ਆ, ਉਹਨੇ ਹਟ ਜਾਣਾ ਵਾ। ਕੋਈ ਮੂਲੋਂ ਗੱਲ ਆ, ਤੁਸੀਂ ਕੀ ਕਰੋ ਜੀ, ਸਪੈਦੇ ਦਾ ਪੱਤਾ ਲੈ ਲਓ ਇੱਕ। ਸਪੈਦੇ ਦਾ ਪੱਤਾ ਲੈ ਕੇ ਉਹਨੂੰ ਚਾਹ ਦੇ ਵਿੱਚ ਚੰਗੀ ਤਰ੍ਹਾਂ ਵਾਲ ਲਓ ਕੱਟ ਕੇ, ਰੇਸ਼ਾ ਕੱਢ ਕੇ ਉਹਨੇ ਬਾਹਰ ਮਾਰਨਾ ਤੁਹਾਡਾ, ਜਿੰਨਾ ਮਰਜ਼ੀ ਆ ਰੇਸ਼ਾ।